ਦੋਸਤੋ, ਕੀ ਤੁਹਾਨੂੰ ਪਤਾ ਹੈ ਕਿ ਧਰਤੀ ਉੱਤੇ ਸਭ ਤੋਂ ਵੱਧ ਕਿੱਥੇ ਮਿਲਦੀ ਹੈ ਆਕਸੀਜਨ? ਰੁੱਖ ਅਤੇ ਪੌਦੇ ਨਹੀਂ ਨੇ ਜਵਾਬ। ਕੀ ਤੁਸੀਂ ਜਾਣਦੇ ਹੋ ਕਿ ਅਸਲੀ ਜਵਾਬ ਕੀ ਹੈ? 7 Seas TV Australia ਨਾਲ ਬਣੇ ਰਹੋ। ਆਓ ਤੁਹਾਨੂੰ ਦਿੰਨੇ ਹਾਂ ਸਾਰੀ ਜਾਣਕਾਰੀ। ਆਕਸੀਜਨ ਸਾਡੀ ਜ਼ਿੰਦਗੀ ਲਈ ਇੰਨੀ ਕੁ ਜ਼ਰੂਰੀ ਹੈ ਕਿ ਇਸ ਤੋਂ ਬਿਨਾਂ ਇਨਸਾਨ ਕੁਝ ਮਿੰਟਾਂ ਲਈ ਵੀ ਜ਼ਿੰਦਾ ਨਹੀਂ ਰਹਿ ਸਕਦਾ। ਅਸੀਂ ਸਮਝਦੇ ਹਾਂ ਕਿ ਧਰਤੀ ਤੇ ਆਕਸੀਜਨ ਦਾ ਮੁੱਖ ਸਰੋਤ ਰੁੱਖ ਅਤੇ ਪੌਦੇ ਨੇ, ਪਰ ਸ਼ਾਇਦ ਹੀ ਤੁਸੀਂ ਜਾਣਦੇ ਹੋਵੋਗੇ ਕਿ 80% ਆਕਸੀਜਨ ਧਰਤੀ ਤੇ ਕਿਸੇ ਹੋਰ ਥਾਂ ਤੋਂ ਆਉਂਦੀ ਹੈ। ਸਾਰੀ ਧਰਤੀ ਉੱਤੇ ਆਕਸੀਜਨ ਦਾ ਹੋਣਾ ਬਹੁਤ ਜ਼ਰੂਰੀ ਹੈ। ਧਰਤੀ ਦੇ ਸਾਰੇ ਜੀਵ ਸਾਹ ਲੈਣ ਲਈ ਆਕਸੀਜਨ ਦੀ ਵਰਤੋਂ ਕਰਦੇ ਨੇ ਅਤੇ ਕਾਰਬਨ ਡਾਈਆਕਸਾਈਡ ਨੂੰ ਛੱਡਦੇ ਨੇ। ਇਸ ਪ੍ਰਕਿਰਿਆ ਵਿੱਚ ਸਾਡੀ ਸਭ ਤੋਂ ਵੱਧ ਮਦਦ ਕਰਨ ਵਾਲੇ ਰੁੱਖ ਅਤੇ ਪੌਦੇ ਨੇ। ਇਸ ਦਾ ਮੁੱਖ ਕਾਰਨ ਇਹ ਹੈ ਕਿ ਸਾਡੇ ਤੋਂ ਉਹ ਉਲਟ ਚੱਲਦੇ ਨੇ। ਉਹ ਕਾਰਬਨ ਡਾਈਆਕਸਾਈਡ ਲੈਂਦੇ ਨੇ ਅਤੇ ਆਕਸੀਜਨ ਛੱਡਦੇ ਨੇ। ਇਹੀ ਕਾਰਨ ਹੈ ਕਿ ਅਸੀਂ ਰੁੱਖਾਂ, ਪੌਦਿਆਂ ਅਤੇ ਬਨਸਪਤੀ ਨੂੰ ਇਸ ਆਪਣੇ ਜੀਵਨ ਲਈ ਬਹੁਤ ਜ਼ਰੂਰੀ ਸਮਝਦੇ ਹਾਂ। ਅਸੀਂ ਆਕਸੀਜਨ ਬਾਰੇ ਬਹੁਤ ਪੜ੍ਹਿਆ ਅਤੇ ਸੁਣਿਆ ਹੈ, ਪਰ ਸ਼ਾਇਦ ਅਸੀਂ ਇਸ ਨੂੰ ਇਸ ਤਰ੍ਹਾਂ ਨਹੀਂ ਸਮਝ ਸਕੇ ਹਾਂ। ਇਸ ਤੱਥ ਨੂੰ ਹਰ ਕੋਈ ਜਾਣਦਾ ਹੈ ਕਿ ਧਰਤੀ ਤੇ ਮੌਜੂਦ ਵਾਯੂਮੰਡਲ ਨੂੰ 28% ਆਕਸੀਜਨ ਪ੍ਰਦਾਨ ਕਰਦੇ ਨੇ, ਜਦੋਂ ਕਿ 2% ਆਕਸੀਜਨ ਹੋਰ ਸਰੋਤਾਂ ਤੋਂ ਮਿਲਦੀ ਹੈ। ਵਾਯੂਮੰਡਲ ਵਿੱਚ ਮੌਜੂਦ 50 ਤੋਂ 80%